ਇਹ ਪੂਰਾ ਮਾਮਲਾ ਸਰ?
ਮਾਨਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਕਮਿਸ਼ਨਰ ਪੁਲਿਸ ਜਲੰਧਰ ਜੀ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਜੋ ਅਸੀਂ ਇੱਕ ਸਪੈਸ਼ਲ ਮੁਹਿੰਮ ਚਲਾਈ ਹੈ ਅਗੇਂਸਟ ਡਰੱਗ ਸਮਗਲਿੰਗ, ਉਸ ਦੇ ਤਹਿਤ ਥਾਣਾ ਬਸਤੀ ਬਾਵਾ ਖੇਲ ਦੀ ਪੁਲਿਸ ਨੇ ਦੋ ਦੋਸ਼ੀ ਜਿਹੜੇ ਹੈਗੇ ਆ ਉਹ ਅਰੈਸਟ ਕੀਤੇ ਆ ਤੇ ਉਹਨਾਂ ਕੋਲੋਂ 50 ਗ੍ਰਾਮ ਜਿਹੜੀ ਹੈਰੋਇਨ ਹੈਗੀ ਆ ਉਹ ਰਿਕਵਰ ਕੀਤੀ ਹੈ। ਜੋ ਦੋ ਦੋਸ਼ੀ ਹੈਗੇ ਆ ਜੀ, ਬਲਬੀਰ ਸਿੰਘ ਉਰਫ ਬੀਰਾ, ਪੁੱਤਰ ਬਲਕਾਰ ਸਿੰਘ, ਵਾਸੀ ਕੋਟ ਮੁਹੰਮਦ ਖਾਂ। ਦੂਸਰੀ ਜਿਹੜੇ ਦੋਸ਼ਣ ਹੈਗੀ ਆ ਜੀ, ਉਹਦਾ ਨਾਮ ਹੈਗਾ ਸ਼ਕੁੰਤਲਾ ਦੇਵੀ, ਪਤਨੀ ਮਨਜੀਤ ਸਿੰਘ, ਵਾਸੀ ਅੰਮੀਵਾਲਾ, ਧਰਮਕੋਟ ਮੋਗਾ। ਜੋ ਇਹ ਦੋਨੋਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 50 ਗ੍ਰਾਮ ਹੈਰੋਇਨ ਰਿਕਵਰ ਕਰਕੇ ਉਹਨਾਂ ਖਿਲਾਫ ਮੁਕੱਦਮਾ ਨੰਬਰ 8 ਮਿਤੀ 11/1/25 ਨੂੰ ਦਰਜ ਕੀਤਾ ਗਿਆ ਜੀ। ਜੋ ਦੋਸ਼ਣ ਸ਼ਕੁੰਤਲਾ ਦੇਵੀ ਹੈ ਜੀ, ਉਸ ਤੇ ਪਹਿਲਾਂ ਵੀ ਇੱਕ ਐਨਡੀਪੀਐਸ ਦਾ ਮੁਕੱਦਮਾ ਦਰਜ ਸੀਗਾ ਏਐਨਟੀਐਫ ਦਾ। ਤੇ ਜਿਹੜਾ ਦੂਸਰਾ ਦੋਸ਼ੀ ਬਲਬੀਰ ਸਿੰਘ ਹੈ ਜੀ, ਉਸ ਦੇ ਖਿਲਾਫ ਪਹਿਲਾਂ ਤਿੰਨ ਪਰਚੇ ਜਿਹੜੇ ਹੈਗੇ ਆ ਐਨਡੀਪੀਐਸ ਐਕਟ ਦੇ ਮੋਗੇ ਜ਼ਿਲ੍ਹੇ ਦੇ ਦਰਜ ਹੈਗੇ ਆ ਜੀ।